ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਵਿਊਅਰਸ ਜਿਹੜੇ ਕਿ ਅੱਜ ਇਸ ਵੀਡੀਓ ਨੂੰ ਦੇਖ ਰਹੇ ਨੇ, ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਖਦਾ ਜੀ। ਅੱਜ ਮੇਰਾ ਇਸ ਵੀਡੀਓ 'ਚ ਆਉਣ ਦਾ ਜਿਹੜਾ ਕਾਰਨ ਹੈ, ਉਹ ਹੈ ਕਿ ਮੈਂ ਐਡਵੋਕੇਟ ਨਿਖਿਲ ਸਰੀਨ, ਜੋ ਕਿ ਇੱਕ ਇਮੀਗ੍ਰੇਸ਼ਨ ਕੰਪਨੀ Jalandhar ਵਿਖੇ ਚਲਾਨਾ ਔਰ ਆਪਣੀ ਆਇਲਸ ਐਜੂਕੇਸ਼ਨ ਤੋਂ ਰਿਲੇਟਡ ਵੀ ਸਰਵਿਸਿਜ਼ ਜਿਹੜੀਆਂ ਸਮਾਜ ਨੂੰ ਦੇ ਰਿਹਾ। ਮੇਰੇ ਨਾਲ Aakhri Umeed welfare society ਬਹੁਤ ਚਿਰ ਤੋਂ ਅਸੀਂ ਆਪਸ 'ਚ ਸੰਪਰਕ 'ਚ ਹਾਂ। ਮੈਂ ਇਹਨਾਂ ਦੇ ਨਾਲ ਆਪਣੀ ਸਮਰੱਥਾ ਅਨੁਸਾਰ ਸੇਵਾਵਾਂ ਦਿੰਦਾ ਰਿਹਾ ਔਰ ਮੈਂ ਸਾਰਿਆਂ ਨੂੰ ਇਹੀ ਕਹਿਣਾ ਹੈ ਕਿ ਬਹੁਤ ਹੀ ਜ਼ਿਆਦਾ ਜੈਨੂਇਨ, ਓਨੈਸਟ ਔਰ ਪਾਰਦਰਸ਼ੀ ਸਰਵਿਸਿਜ਼ ਮੈਂ Aakhri Umeed welfare society ਨੂੰ ਸਮਾਜ ਵਿੱਚ ਦਿੰਦੇ ਦੇਖਿਆ। ਕੋਵਿਡ ਦੇ ਸਮੇਂ ਨੂੰ ਵੀ ਨਹੀਂ ਭੁੱਲ ਸਕਦੇ, ਜਿਸ ਵੇਲੇ ਇਹਨਾਂ ਨੇ ਬਹੁਤ ਸੇਵਾ, ਉਹ ਭਾਵੇਂ ਕੱਪੜੇ ਦੀ ਸੇਵਾ ਸੀ, ਖਾਣ ਪੀਣ ਦੀ ਸੇਵਾ ਸੀ, ਲਵਾਰਿਸ ਲਾਸ਼ਾਂ ਦੇ ਸੰਸਕਾਰ ਦੀ ਸੇਵਾ ਸੀ, ਐਂਬੂਲੈਂਸ ਦੀ ਸੇਵਾ ਸੀ, ਕੀ ਨਹੀਂ ਸੀ। ਅੱਜ ਇੱਕ ਬਹੁਤ ਵੱਡਾ ਉਪਰਾਲਾ Aakhri Umeed welfare society ਕਰਨ ਜਾ ਰਹੇ ਨੇ। ਮਾਸਟਰ ਧਰਮਪਾਲ ਆਖਰੀ ਸਹਾਰਾ ਸੇਵਾ ਘਰ, ਜੋ ਕਿ ਸਫੀਪੁਰ Jalandhar ਵਿਖੇ ਸਥਿਤ ਹੈ, ਇਹ ਉਸ ਜਗ੍ਹਾ ਨੂੰ ਇੱਕ ਤੀਰਥ ਬਣਾਉਣ ਜਾ ਰਹੇ ਨੇ, ਜਿਹਦੇ ਵਿੱਚ ਪੂਅਰ, ਡੈਸਟੀਟਿਊਟਸ, ਹੋਮਲੈਸ, ਹੋਪਲੈਸ, ਉਹ ਸਾਰੇ ਲੋਕਾਂ ਨੂੰ ਸੇਵਾ ਦੇਣ ਜਾ ਰਹੇ ਨੇ, ਉਹਨਾਂ ਨੂੰ ਇੱਕ ਛੱਤ ਦੇਣ ਜਾ ਰਹੇ ਨੇ, ਉਹਨਾਂ ਦਾ ਇੱਕ ਆਸਰਾ ਬਣਨ ਜਾ ਰਹੇ ਨੇ। ਮੈਂ ਚਾਹੁੰਦਾ ਕਿ ਜਿਹੜੇ ਵੀ ਵਿਊਅਰਸ ਇਸ ਵੀਡੀਓ ਨੂੰ ਦੇਖ ਰਹੇ ਨੇ, ਆਪਣੀ ਸਮਰੱਥਾ ਦੇ ਅਨੁਸਾਰ ਇਸ ਤੀਰਥ ਦੀ ਕੰਸਟਰਕਸ਼ਨ ਔਰ ਇਹਦੀ ਫੰਕਸ਼ਨਿੰਗ ਦੇ ਵਿੱਚ ਦਿਲ ਖੋਲ ਕੇ ਕੰਟਰੀਬਿਊਟ ਕਰਨ। ਮਾਲਕ ਨੇ ਤੁਹਾਨੂੰ ਸਭ ਕੁਝ ਦਿੱਤਾ ਹੈ, ਕੋਠੀਆਂ, ਕਾਰਾਂ, ਸਭ ਕੁਝ ਦਿੱਤਾ ਹੈ। ਥੋੜਾ ਜਿਹਾ ਤੁਹਾਡਾ ਕੰਟਰੀਬਿਊਸ਼ਨ ਇਸ ਉਪਰਾਲੇ ਲਈ ਬਹੁਤ ਵੱਡਾ ਅਸਰ ਕਰ ਸਕਦਾ ਹੈ। ਜਿਹੜੇ ਮੇਰੇ ਵਿਊਅਰਸ ਕਿਸੇ, ਜਿੱਦਾਂ ਕਹਿੰਦੇ ਕਿ ਪੇਮੈਂਟ ਜਾਂ ਪੈਸੇ ਦੇ ਨਾਲ ਨਾ ਸਹੀ, ਚੀਜ਼ਾਂ ਦੇ ਨਾਲ ਆਪਣੀ ਸੇਵਾ ਕਰਨਾ ਚਾਹੁੰਦੇ ਆ, ਮੋਸਟ welcome. ਤੁਸੀਂ ਕੰਸਟਰਕਸ਼ਨ ਮਟੀਰੀਅਲ ਦੇ ਸਕਦੇ ਆ, ਸੀਮੈਂਟ ਦੇ ਸਕਦੇ ਆ, ਫਰਨੀਚਰ ਦੇ ਸਕਦੇ ਆ, ਇਲੈਕਟ੍ਰੀਕਲ ਇਕਵਿਪਮੈਂਟਸ ਦੇ ਸਕਦੇ ਆ। ਤੁਸੀਂ ਹੇਠਲੇ ਦਿੱਤੇ ਨੰਬਰਸ ਜਿਹੜੇ ਟੀਮ ਦੇ ਨੇ, ਉਹਨਾਂ ਨਾਲ ਸੰਪਰਕ ਕਰੋ। ਜਿਸ ਚੀਜ਼ ਦੀ ਉਹਨਾਂ ਨੂੰ ਲੋੜ ਹੈ, ਤੁਸੀਂ ਚੀਜ਼ਾਂ ਰਾਹੀਂ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ। ਤੇ ਜਿਹੜੇ ਮੇਰੇ ਮਿੱਤਰ, ਸਾਥੀ, ਭੈਣ ਭਰਾ ਹਾਲ ਦੀ ਘੜੀ ਪੈਸਾ ਜਾਂ ਚੀਜ਼ਾਂ ਵੱਲੋਂ ਨਹੀਂ ਮਦਦ ਕਰ ਸਕਦੇ, ਤਾਂ ਵੀ ਕੋਈ ਵੱਡੀ ਗੱਲ ਨਹੀਂ। ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਸਕਦੇ ਹੋ। ਸ਼ੇਅਰ ਕਰਨ ਲਈ ਸਿਰਫ ਇੱਕ ਅੰਗੂਠਾ ਲੱਗਦਾ ਸਾਹਿਬ।
ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ ਮੈਸੇਜ ਫਲੋਟ ਹੋਏਗਾ ਔਰ Aakhri Umeed welfare society ਲਈ ਬਹੁਤ ਵੱਡਾ ਉਪਰਾਲਾ ਹੋ ਸਕਦਾ ਹੈ। ਆਪਣੀ ਗੱਲ ਨੂੰ ਹੁਣ ਵਿਰਾਮ ਦਿੰਦੇ ਹੋਏ ਮੈਂ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਕਾਬਿਲ ਕੀਤਾ ਹੈ, ਅਸੀਂ ਬਹੁਤ ਕੁਝ ਕਰ ਸਕਦੇ ਹਾਂ Aakhri Umeed welfare society ਲਈ। ਸੋ ਤੁਸੀਂ ਦਿਲ ਖੋਲ੍ਹ ਕੇ ਦਾਨ ਦਕਸ਼ਨਾ ਦਿਓ, ਸਪੋਰਟ ਦਿਓ, ਪੋਜ਼ਿਟਿਵਿਟੀ ਦਿਓ ਔਰ ਇਸ ਮੈਸੇਜ ਨੂੰ ਅੱਗੇ ਤੋਂ ਅੱਗੇ ਫੈਲਾਉਣ ਲਈ ਸਾਡੀ ਸਹਾਇਤਾ ਕਰੋ। Thank you very much.